ਵਿਦਿਆ, ਓਏ, ਸਕੂਲ ਚੱਲੇ ਹੋ? ਸਕੂਲ ਨਹੀਂ ਜਾਣਾ? ਸਕੂਲ ਨਹੀਂ ਜਾਣਾ? ਇਹ ਦੇਖੋ, ਅੱਜ ਵਿਦਿਆ ਦਾ ਸਕੂਲ ਦਾ ਟਾਈਮ ਹੈ ਔਰ ਕਾਫੀ ਟਾਈਮ ਬਾਅਦ ਵਿਦਿਆ ਸਕੂਲ ਜਾ ਰਹੀ ਹੈ। ਵਿਦਿਆ, ਕਿੰਨੇ ਟਾਈਮ ਬਾਅਦ ਸਕੂਲ ਜਾ ਰਹੇ ਹੋ? ਘੱਟੋ ਘੱਟ ਨਹੀਂ ਤੇ 1.5 ਮਹੀਨੇ ਬਾਅਦ। ਔਰ ਤੁਹਾਨੂੰ ਪਤਾ ਹੈ, ਜਦੋਂ ਦੀ ਵਿਦਿਆ ਨੇ ਡਰੈਸ ਡਾਲੀ ਹੈ ਨਾ, ਬਸ ਬਿਸਕਿਟ ਖਾਈ ਜਾ ਰਹੀ ਹੈ। ਉਹ ਦੇਖੋ, ਡੱਬੀ ਪਈ ਛੋਟੀ ਜਿਹੀ, ਬਿਸਕਿਟ ਖਾਈ ਜਾ ਰਹੀ ਹੈ। ਫੋਨ ਲਾਗੇ ਰੱਖਿਆ ਹੋਇਆ ਆਪਣੇ ਫਾਦਰ ਦਾ, ਤੇ ਨਾਲ ਖਾਈ ਜਾ ਰਹੀ, ਨਾਲ ਰੋਈ ਜਾ ਰਹੀ ਹੈ। ਵਿਦਿਆ, कहाँ जा रहे हो? ਦੱਸੋ। ਓਕੇ, ਸਕੂਲ ਨਹੀਂ ਜਾਣਾ? ਕਿਉਂ? ਸਕੂਲ ਕਿਉਂ ਨਹੀਂ ਜਾਣਾ? ਕਿਉਂ ਨਹੀਂ ਜਾਣਾ? ਅੱਛਾ, ਮੈਮ ਬੱਚਾ ਮਾਰਦੇ ਨੇ। ਕਿੱਥੇ ਮਾਰਦੇ ਨੇ ਬੱਚਾ? ਬੱਚਾ ਕਿੱਥੇ ਮਾਰਦੇ ਨੇ? ਓਕੇ, ਓਕੇ, ਵਿਦਿਆ ਸਕੂਲ ਨਹੀਂ ਜਾਏਗੀ। ਤੁਹਾਨੂੰ ਪਤਾ ਹੈ ਵਿਦਿਆ ਨੂੰ ਰੋਣਾ ਕਿਸ ਚੀਜ਼ ਦਾ ਆਇਆ? ਸਾਰਿਆਂ ਨਾਲੋਂ ਪਹਿਲਾਂ ਵਿਦਿਆ ਨੇ ਵੇਖਿਆ ਇੱਕ ਜ਼ਬਰਦਸਤ ਆਪਣਾ ਹਥਿਆਰ, ਔਰ ਇਹ ਹਥਿਆਰ ਦੇਖੋ ਵਿਦਿਆ ਦਾ। ਜਦੋਂ ਵਿਦਿਆ ਨੂੰ ਪਤਾ ਲੱਗਾ ਕਿ ਸਕੂਲ ਬੈਗ ਰੈਡੀ ਹੈ ਤੇ ਹੁਣ ਜਾਣ ਲਈ ਅਸੀਂ ਤਿਆਰ ਹਾਂ, ਤੇ ਦੇਖੋ, ਇਹਨੂੰ ਵੇਖਦਿਆਂ ਸਾਰ ਹੀ ਵਿਦਿਆ ਦਾ ਰੋਣਾ ਸ਼ੁਰੂ। ਪਲੇ ਪੈਨ ਬੱਚੇ ਦਾ ਬੈਗ ਦੇਖੋ, ਹਜੇ ਬੱਚਾ ਸਿਰਫ ਖਾਂਦਾ ਏ, ਪੀਂਦਾ ਏ ਤੇ ਮੌਜ ਮਸਤੀ ਕਰਕੇ ਆ ਜਾਂਦਾ। ਤੇ ਹੁਣ ਤੋਂ ਇਹਨੂੰ ਮੈਕਸਿਮਮ ਚਾਰ ਤੋਂ ਪੰਜ ਕਿਤਾਬਾਂ ਇਹੋ ਜਿਹੀਆਂ ਲੱਗ ਚੁੱਕੀਆਂ ਨੇ, ਜਿਹਦੇ ਵਿੱਚ ਹਜੇ ਵਿਦਿਆ ਨੂੰ ਕੁਛ ਨਹੀਂ ਪਤਾ ਲੱਗਦਾ ਕੀ ਹੈ ਤੇ ਕੀ ਨਹੀਂ। ਜਸਟ ਇੱਕ ਵਿਦਿਆ ਨੇ ਪੋਇਮਾਂ ਦੀ ਸਿਰਫ ਇੱਕ ਸਿੱਖੀ ਹੋਈ ਹੈ, ਉਹ ਆਪਣਾ ਉਹ ਵੀ ਥੋੜ੍ਹਾ ਮੈਡਮ ਕਰਦੇ ਨੇ ਤੇ ਥੋੜ੍ਹਾ ਵਿਦਿਆ ਨੂੰ ਉਹਦੇ ਵਾਲਾ ਹੀ ਕਾਪੀ ਹੋ ਗਈ ਹੋਈ ਹੈ ਪੋਇਮਸ ਨੂੰ ਲੈ ਕੇ। ਉਸ ਤੋਂ ਬਾਅਦ ਵਿਦਿਆ ਨੂੰ ਸੈਕਿੰਡ ਰੋਣਾ ਕਿਸ ਚੀਜ਼ ਦਾ ਆਂਦਾ ਹੈ? ਪਾਣੀ ਦੀ ਬੋਟਲ। ਜਦੋਂ ਵਿਦਿਆ ਨੂੰ ਲੱਗਣਾ ਹੈ ਕਿ ਮੈਂ ਸਕੂਲ, ਮੇਰਾ ਵੈਨ ਆ ਗਿਆ ਹੈ, ਤੇ ਇਹ ਬੋਟਲ ਵਿਦਿਆ ਦੇ ਗਲ 'ਚ ਜਾਏਗੀ, ਬੈਗ ਇਹਦੇ ਪਿੱਛੇ ਹੋਏਗਾ ਤੇ ਮੈਕਸਿਮਮ ਵਿਦਿਆ ਦਾ ਰੋਣਾ <laughs> ਜ਼ਬਰਦਸਤ ਹੋ ਜਾਏਗਾ। ਤੇ ਇੱਕ ਤੁਹਾਨੂੰ ਮੈਂ ਸਭ ਤੋਂ ਵੱਡੀ ਗੱਲ ਦੱਸਦੀ ਹਾਂ, ਇਹ ਦੇਖੋ, ਇਹਨੂੰ ਤੁਸੀਂ ਸਾਰੇ ਜਾਣਦੇ ਹੋ, ਕੱਲ੍ਹ ਦਾ ਮਹਿਮਾਨ, ਛੋਟਾ ਮਹਿਮਾਨ ਸਾਡੇ ਘਰ ਆ ਚੁੱਕਿਆ ਹੈ। ਦਿਖ ਨਹੀਂ ਰਿਹਾ। ਹਾਂ, ਇਹ ਦੇਖੋ, ਇਹ ਰਾਜ ਬੈਠੇ ਹੋਏ ਨੇ ਇਹਨਾਂ ਨੂੰ ਮਤਲਬ ਸਲੀਪਿੰਗ ਕਰਵਾਉਣ ਲਈ। ਤੇ ਇਹ ਦੇਖੋ ਛੋਟਾ, ਓਏ, ਓ ਹੀਰੋ, ਹੀਰੋ, ਕੀ ਗੱਲ, ਨੀਂਦ ਨਹੀਂ ਆਂਦੀ? ਓ ਲੱਡੂ।
ਲੱਡੂ ਦੇਖੋ।
ਲੱਡੂ, ਨੀਂਦ ਨਹੀਂ ਆਂਦੀ? ਓਏ, ਓਏ, ਓਏ।
ਉਹ ਤਾਂ ਦੇਖੋ। ਲੱਡੂ, ਤਾਂ ਦੇਖੋ।
ਤੁਹਾਨੂੰ ਪਤਾ ਹੈ ਮੈਨੂੰ ਰਾਜ ਕੀ ਕਹਿ ਰਹੇ ਸੀ? ਕਹਿੰਦੇ, "ਮੋਨਿਕਾ, ਓਪਰੀ ਜਗ੍ਹਾ ਕਾਰਨ ਨਾ ਸਾਰੀ ਰਾਤ ਇਹ ਸੁੱਤਾ ਰਿਹਾ, ਪਰ ਦਿਨੇ ਤੜਕੇ ਜਦੋਂ ਬਾਬਾ ਜੀ 4 ਵਜੇ ਬੋਲਦੇ ਆ ਨਾ, ਤੇ ਉਦੋਂ ਦਾ ਇਹ ਉੱਠ ਕੇ ਬੈਠਾ ਹੋਇਆ।" ਤੇ ਉਹ 4 ਵਜੇ ਦਾ ਉਹ ਉੱਠ ਕੇ ਬੈਠਾ, 6:30 ਵਜੇ ਦਾ ਮੇਰਾ ਅਲਾਰਮ ਜਿਹੜਾ ਲੱਗਾ ਸੀ ਤੇ ਮੈਂ ਆਪਣਾ ਉੱਠ ਕੇ ਬੈਠ ਗਈ। ਔਰ ਵੈਸੇ ਲਗਭਗ ਅੱਜ ਬਹੁਤ ਸਾਰੇ ਕੰਮ ਕੰਪਲੀਟ ਹੋ ਗਏ, ਕਿਉਂਕਿ ਰਾਜ ਜੋ ਆ ਚੁੱਕੇ ਆ। ਕਿਉਂ ਰਾਜ?
ਹਾਂਜੀ।
ਰਾਜ ਦੇ ਆਉਣ ਨਾਲ ਤੁਹਾਨੂੰ ਪਤਾ ਮੈਂ ਮਤਲਬ ਸ਼ੁਰੂ ਤੋਂ, ਅੱਜ ਨਵਾਂ ਨਹੀਂ, ਸ਼ੁਰੂ ਤੋਂ। ਰਾਜ, ਤੁਹਾਡੇ ਆਉਣ ਦੇ ਨਾਲ ਮੈਂ ਕਿੰਨਾ ਅਟਰੈਕਸ਼ਨਸ ਹੁੰਦੀ ਆ, ਕਿੰਨਾ ਖੁਸ਼ ਹੋ ਜਾਂਦੀ ਆ। ਸਿਰਫ ਅੱਜ ਹੀ ਨਹੀਂ, ਜਦੋਂ ਦਾ ਰਾਜ ਮਤਲਬ ਮੇਰੇ ਨਾਲ ਜੁੜੇ ਨੇ ਜਾਂ ਰਾਜ ਮੇਰੇ ਨਾਲ ਲੱਗੇ ਨੇ। ਤੇ ਇਹ ਦੇਖੋ, ਇਹ ਤੁਹਾਨੂੰ ਇੱਕ ਨੈਚੁਰਲੀ ਇੱਕ ਚੀਜ਼ ਦਿਖਾਉਂਦੀ ਆ। ਇਹ ਜਦੋਂ ਦਾ ਹੋਇਆ ਹੈ ਨਾ, ਫਸਟ ਟਾਈਮ ਤੋਂ ਇਹਦੇ ਆ ਦੇਖੋ, ਹੇਅਰ ਦੇਖੋ। ਉਹ ਥੋੜਾ ਫੋਨ ਅੰਧੇਰਾ ਹੋ ਰਿਹਾ, ਮੈਂ ਤੁਹਾਨੂੰ ਦਿਖਾਉਂਦੀ ਆ। ਇਹਦੇ ਬਾਲ ਦੇਖੋ, ਨੈਚੁਰਲੀ ਗੋਲਡਨ ਹੈ। ਇਹ ਦੇਖੋ, ਹੇਅਰ ਇਹਦੇ ਗੋਲਡਨ ਹੈ। ਇਹ ਨੈਚੁਰਲੀ ਕੁਦਰਤੀ ਹੇਅਰ ਇਹਦੇ ਗੋਲਡਨ ਆਏ ਨੇ। ਬਾਕੀ ਤੁਹਾਨੂੰ ਮੈਂ ਦੱਸ ਦਵਾਂ ਕਿ ਅੱਜ ਵੀਡੀਓ ਜਿਹੜਾ ਸਵੇਰ ਸਵੇਰ ਦਾ ਪਾਉਣ ਦਾ ਟਾਈਮ ਹੈ, ਉਹ ਹੈਗਾ ਵਿਦਿਆ ਨੂੰ ਸਕੂਲ ਭੇਜਣ ਦਾ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਮੈਂ ਦਿਖਾ ਸਕਾਂ ਵਿਦਿਆ ਦਾ ਰੋਣਾ ਧੋਣਾ। ਦੇਖੋ, 1.5 ਸਾਲ, 1.5 ਮਹੀਨੇ ਬਾਅਦ ਵਿਦਿਆ ਜਾ ਰਹੀ ਤੇ ਵਿਦਿਆ ਦਾ ਅਟਰੈਕਸ਼ਨਸ ਕੀ ਹੋਏਗਾ ਸਕੂਲ ਜਾਣ ਦਾ। ਤੇ ਬਾਕੀ ਬਾਹਰ ਦਾ ਮੌਸਮ ਵੇਖਿਆ ਜਾਵੇ, ਬਾਹਰ ਦਾ ਮੌਸਮ ਇੱਕਦਮ ਬਿੰਦਾਸ ਹੈ। ਪਰਮਾਤਮਾ ਨੇ ਮਿਹਰ ਕੀਤੀ ਹੈ, ਬਹੁਤ ਵਧੀਆ ਮੌਸਮ ਚੱਲ ਰਿਹਾ ਹੈ। ਤੇ ਥੋੜੇ ਟਾਈਮ ਤੱਕ ਵਿਦਿਆ ਦਾ ਵੈਨ ਸਕੂਲ ਆ ਜਾਏਗਾ, ਫਿਰ ਸਾਡਾ ਵਿਦਿਆ ਸਕੂਲ ਜਾਏਗਾ। ਤੇ ਇਹ ਦੇਖੋ ਬਾਹਰ ਦਾ ਮੂਮੈਂਟਸ, ਹਲਕੀ ਹਲਕੀ ਬਾਰਿਸ਼ ਚੱਲ ਰਹੀ ਹੈ ਤੇ ਬਾਰਿਸ਼ ਦਾ ਪੂਰਾ ਜਿਹੜਾ ਕਿ ਮੌਸਮ ਵਧੀਆ ਹੋ ਚੁੱਕਿਆ ਹੋਇਆ ਹੈ। ਤੇ ਬਾਕੀ ਤੁਸੀਂ ਮੈਨੂੰ ਵੀ ਦੱਸਣਾ, ਤੁਹਾਡੇ ਬੱਚੇ 1.5 ਮਹੀਨਿਆਂ ਬਾਅਦ ਸਕੂਲ ਜਾ ਰਹੇ ਨੇ ਤੇ ਕਿਸ ਤਰ੍ਹਾਂ ਦਾ ਵਿਊ ਦੇ ਰਹੇ ਨੇ, ਕਿਸ ਤਰ੍ਹਾਂ ਦਾ ਰਿਐਕਸ਼ਨ ਦੇ ਰਹੇ ਨੇ।
ਉਹ ਦੇਖੋ,
ਤੇ ਉਹ ਦੇਖੋ। ਕਾਕੂ, ਕਾਕੂ, ਲੱਡੂ, ਓਏ ਲੱਡੂ। ਤੁਹਾਨੂੰ ਪਤਾ ਰਾਜ ਨੇ ਮੈਨੂੰ ਕੀ ਕਿਹਾ? ਰਾਜ ਕਹਿੰਦੀ, "ਮੋਨਿਕਾ, ਇਹਨੂੰ ਮੈਂ ਨਾ ਸਵੇਰੇ ਸਵੇਰੇ ਕਲੀਨਿਕ ਪਲੱਸ ਸ਼ੈਂਪੂ ਡਾਲ ਕੇ ਇਹਨੂੰ ਨਵਾ ਧਵਾ ਕੇ ਇਹਨੂੰ ਐ ਕਰ ਦਿੱਤਾ।" ਅੱਗੋਂ ਤੁਹਾਨੂੰ ਪਤਾ ਮੈਂ ਰਾਜ ਨੂੰ ਕੀ ਕਿਹਾ? ਕੀ ਗੱਲ, ਇਹਨੂੰ ਛੁਹਾਰਾ ਲੱਗਣਾ ਕਿ ਘੋੜੇ ਚੜ੍ਹਨਾ ਸੀ ਇਹਨੂੰ? ਇਹਨੂੰ ਸਵੇਰੇ ਸਵੇਰੇ ਨਵਾ ਧਵਾ ਕੇ ਤੂੰ ਜਿਹੜਾ ਫ੍ਰੀ ਕਰ ਦਿੱਤਾ। ਬੱਚਾ ਵਾ, ਬੱਚੇ ਨੇ ਰੁਲਣਾ ਵੀ ਆ, ਬੱਚੇ ਨੇ ਗੰਦਾ ਵੀ ਹੋਣਾ ਵਾ। ਤੇ ਸਾਰਾ ਦਿਨ ਤੁਹਾਨੂੰ ਪਤਾ ਮਾਵਾਂ ਦਾ ਤਾਂ ਇੱਕੋ ਹੀ ਕੰਮ ਹੁੰਦਾ, ਬੱਚੇ ਨਵਾ ਲਓ, ਧਵਾ ਲਓ, ਸਵਾਰ ਲਓ, ਖਾ ਲਓ, ਪੀ ਲਓ, ਫੇਰ ਨਵਾ ਲਓ, ਧਵਾ ਲਓ, ਸਵਾਰ ਲਓ। ਕਿਉਂ ਰਾਜ, ਇਹੀ ਗੱਲ ਹੈ ਨਾ?
ਹਾਂਜੀ।
ਰਾਜ, ਤੁਸੀਂ ਮੈਨੂੰ ਇਹ ਦੱਸੋ, ਜਦੋਂ ਸਾਡੀ ਵਿਦਿਆ ਛੋਟੀ ਸੀ, ਸਾਡੀ ਕਿੱਦਾਂ ਰੇਲ ਬਣਦੀ ਹੁੰਦੀ ਸੀ?
ਬੜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਹਾਂਜੀ।
ਤੁਹਾਨੂੰ ਪਤਾ ਹੈ, ਵਿਦਿਆ ਵਿਚਾਰੀ ਰਾਜ ਤੇ ਲੰਗੋਟ ਧੋਣ ਤੇ ਰਹਿੰਦੀ ਸੀ ਤੇ ਵਿਦਿਆ ਪੋਟੀ ਕਰਨ ਦੇ ਵਿੱਚ ਰਹਿੰਦੀ ਸੀ। ਬਸ, ਤੇ ਸੇਮ ਕੰਮ ਇਹਦਾ ਵੀ ਇਹੀ ਹੈ, ਛੁੱਛੂ। ਤੇ ਹਜੇ ਤੇ ਰਾਜ ਨੇ ਇਹਨੂੰ ਮਤਲਬ ਆਦਤ ਬਹੁਤ ਅੱਛੀ ਪਾਈ ਹੈ। ਆਦਤ ਇਸ ਤਰ੍ਹਾਂ ਦੀ ਰਾਜ ਨੇ ਹਾਂ, ਰਾਜ ਨੇ ਇਸ ਤਰ੍ਹਾਂ ਦੀ ਆਦਤ ਪਾ ਦਿੱਤੀ ਹੈ ਕਿ ਮਤਲਬ ਛੁੱਛੂ ਵਗੈਰਾ ਜਿੰਨਾ ਵੀ ਹੈ ਨਾ, ਆਪਣੇ ਮਤਲਬ ਰਾਜ 1.5-1.5 ਘੰਟੇ, 2-2 ਘੰਟੇ ਬਾਅਦ ਇਹਨੂੰ ਖੁਦ ਕਰਾ ਦਿੰਦੇ ਆ।
ਟਾਇਲਟ ਚ ਕਰਦਾ ਹੈ।
ਤੇ ਓਏ
ਲੱਡੂ।
ਕੀ ਗੱਲ ਜੀ? ਕੀ ਗੱਲ ਜੀ? ਕੀ ਗੱਲ ਜੀ?
ਉਹ ਸਾਹਮਣੇ ਦੇਖੋ।
ਨਿੰਨੀ ਨਹੀਂ ਆਂਦੀ? ਨਿੰਨੀਆਂ ਨਹੀਂ ਆਂਦੀਆਂ? ਨਿੰਨੀਆਂ ਨਹੀਂ ਆਂਦੀਆਂ? ਤੇ ਆਹ ਦੇਖੋ ਵਿਦਿਆ, ਵਿਦਿਆ ਕਹਿੰਦੀ ਹੈ, "ਮੈਂ ਸ਼ੂਜ਼ ਨਹੀਂ ਪਾਣੇ, ਮੈਂ ਸੈਂਡਲ ਪਾ ਕੇ ਜਾਣੇ ਆ।" ਵਿਦਿਆ, ਇੱਧਰ ਆਓ, ਛਾਲੇ ਬੱਚੇ। ਬੱਚਾ, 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 ਕੌਣ ਕੌਣ ਮਾਰਦਾ ਹੈ? ਬੱਚਾ, ਬੱਚਾ, ਬੱਚਾ। ਓਏ, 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 ਓਏ। ਬਾਕੀ ਤੁਸੀਂ ਦੱਸਣਾ ਮੈਨੂੰ, ਕਿ ਕੌਣ ਕੌਣ ਬੱਚਾ ਜਾਣ ਲੱਗਿਆ ਡੇਢ ਮਹੀਨਾ ਬਾਅਦ ਰੋ ਰਿਹਾ, ਇਹਦੇ ਬਾਰੇ ਮੈਨੂੰ ਮੈਸੇਜ ਜ਼ਰੂਰ ਦੇਣਾ। ਤੇ ਵਿਦਿਆ, ਤੁਸੀਂ ਰਾਮ ਰਾਮ ਇਹਨਾਂ ਨੂੰ ਨਹੀਂ ਕੀਤਾ ਅੱਜ? ਓਏ ਓਏ ਓਏ, ਸਤਿ ਸ਼੍ਰੀ ਅਕਾਲ ਨਹੀਂ ਕੀਤੀ ਇਹਨਾਂ ਨੂੰ? ਵਿਦਿਆ ਲੋਈ ਲੋਈ ਕਰਦੀ ਹੈ। ਤੁਹਾਨੂੰ ਪਤਾ ਹੈ ਵਿਦਿਆ ਹੁਣ ਜਾਏਗੀ ਸਕੂਲ ਤੇ 2 ਵਜੇ ਘਰ ਆਏਗੀ। ਤੇ ਫਿਰ ਮੈਂ ਔਰ ਰਾਸ ਔਰ ਨਿੱਕੂ ਨੇ ਵੈਸੇ ਸੋ ਜਾਣਾ ਹੈ, ਕਿਉਂਕਿ ਸ਼ੋਰ ਮੱਚਦਾ ਹੈ ਤੇ ਨਿੱਕਾ ਉੱਠ ਜਾਂਦਾ ਹੈ। ਤੁਹਾਨੂੰ ਪਤਾ ਬੱਚਿਆਂ ਦੀ ਨੀਂਦ ਤੇ ਚਿੜੀ ਜਿੰਨੀ ਹੁੰਦੀ ਹੈ, ਹੈ ਨਾ ਰਾਸ?
ਹਾਂਜੀ।
ਮਾਸਾ ਜਿਹਾ ਦਬਕਾ ਮਾਰੋ ਤੇ ਨਾਲ ਹੀ ਬੱਚਾ ਉੱਠ ਕੇ ਬਹਿ ਜਾਂਦਾ ਹੈ। ਸੋ ਚਲੋ ਵਿਦਿਆ, ਬਾਏ ਬਾਏ ਕਰ ਦੋ ਇਹਨਾਂ ਨੂੰ। ਬਾਏ ਬਾਏ ਕਰ ਦੋ ਬੱਚੂ, ਬਾਏ ਬਾਏ ਕਰ ਦੋ। ਅੱਜ ਵਿਦਿਆ ਦਾ ਟਿਊਜ਼ਡੇ ਡੇ ਹੈ ਤੇ ਇਸ ਲਈ ਵਿਦਿਆ ਦੀ ਡਰੈਸ ਵਾਈਟ ਐਂਡ ਟੀ-ਸ਼ਰਟ ਪਿੰਕ ਜਾਏਗੀ। ਤੇ ਫਿਰ ਵਿਦਿਆ ਦਾ ਮਤਲਬ ਬੁੱਧਵਾਰ ਤੋਂ ਸੇਮ ਡਰੈਸ ਜਿਹੜੀ ਹੈ, ਗ੍ਰੇ ਸਕਰਟ ਔਰ ਚੈੱਕ ਸ਼ਰਟ ਰਹਿੰਦੀ ਹੈ। ਚਲੋ ਓਕੇ ਜੀ, ਧੰਨਵਾਦ, ਮਿਲਦੀ ਰਵਾਂਗੀ ਤੁਹਾਨੂੰ ਹਰ ਇੱਕ ਵੀਡੀਓ ਦੇ ਨਾਲ। ਤੇ ਰਾਜ, ਤੁਸੀਂ ਸਤਿ ਸ਼੍ਰੀ ਅਕਾਲ ਕਰ ਦਿਓ ਰਾਮ ਰਾਮ ਜੀ ਵੀ ਕਰ।
ਸਤਿ ਸ਼੍ਰੀ ਅਕਾਲ ਜੀ। ਰਾਮ ਰਾਮ।
<laughs> ਓਕੇ ਜੀ, ਧੰਨਵਾਦ ਜੀ, ਟੇਕ ਕੇਅਰ, ਬਾਏ ਬਾਏ।